ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਨਾਲਾ, ਪੰਜਾਬੀ ਸਲਵਾਰ ਦੇ ਵਿੱਚ ਪਾਉਣ ਵਾਲਾ ਨਾਲਾ ਜੀ। ਆਪਾਂ ਨੇ ਦੋ ਕਲਰ ਦਾ ਧਾਗਾ ਲਾਇਆ ਜੀ। ਇਹ ਆਪਾਂ ਨੇ ਜਿੱਡਾ ਕੁ ਆਪਾਂ ਨੇ ਵੱਡਾ ਛੋਟਾ ਨਾਲਾ ਕਰਨਾ, ਓਨੀ ਕੁ ਲੰਬਾਈ ਦੇ ਆਪਾਂ ਜੀ ਇਹ ਧਾਗੇ ਕੱਟ ਲੈਣੇ ਨੇ ਜੀ। ਹਾਂਜੀ, ਤੁਸੀਂ ਵੱਡੇ ਛੋਟੇ ਕੋਈ ਵੀ ਕੱਟ ਸਕਦੇ ਹੋ। ਹਾਂਜੀ, ਹੁਣ ਆਪਾਂ ਇਹਦਾ ਸੈਂਟਰ ਕਰ ਲਾਂਗੇ ਜੀ। ਆਹ ਜਿਹੜਾ ਸੈਂਟਰ ਆ ਜੀ, ਇੱਥੋਂ ਫੜ ਕੇ ਐਂ ਅੰਗੂਠੇ ਦੇ ਉੱਤੇ ਰੱਖ ਕੇ ਜੀ, ਇੱਕ ਅੰਗੂਠੇ ਦੇ ਉੱਤੇ ਐਂ ਵਲ ਦੇ ਲਾਂਗੇ ਆਪਾਂ। ਹਾਂਜੀ ਹਾਂਜੀ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਾਂ ਨੇ ਜੀ ਲੜੀਆਂ ਗਿਣ ਲੈਣੀਆਂ ਨੇ। ਇਹ ਆਪਾਂ ਮੋਟਾ ਪਤਲਾ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹਾਂ। ਇਹ ਆਪਾਂ ਨੇ ਆ ਛੇ ਛੇ ਲੜੀਆਂ ਲਈਆਂ ਨੇ ਜੀ। ਜੇ ਤੁਸੀਂ ਨਾਲਾ ਮੋਟਾ ਕਰਨਾ ਜਾਂ ਪਤਲਾ ਕਰਨਾ। ਹਾਂਜੀ, ਆਪਾਂ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਹ ਜਿਹੜਾ ਫਰੋਜੀ ਰੰਗ ਦਾ ਇੱਕ ਨੀਚੇ ਆ ਗਿਆ, ਇੱਕ ਉੱਤੇ ਆ ਗਿਆ ਜੀ। ਫੜ ਕੇ ਪਹਿਲਾਂ ਇਹ ਦੋਏ ਆਪਾਂ ਇਹ ਕਰੀ ਜਾਵਾਂਗੇ, ਫਿਰ ਆਪਾਂ ਜਿਹੜੇ ਕਰੀਮ ਆ ਇਹਨੂੰ ਕਰੀ ਜਾਵਾਂਗੇ। ਹਾਂਜੀ, ਇੱਕ ਲੜ ਉੱਪਰੋਂ ਫੜ ਲੈਣਾ ਫਰੋਜੀ ਦਾ, ਇੱਕ ਨੀਚਿਓਂ। ਇਹ ਆ ਕਰੀਮ ਦੇ ਵਿੱਚ ਦੀ ਲੰਘਾ ਦਾਂਗੇ। ਹਾਂਜੀ, ਆਪਾਂ ਫੇਰ ਦੱਸਦੇ ਹਾਂ ਜੀ ਤੁਹਾਨੂੰ। ਆਪਾਂ ਐਂ ਵਿੱਚ ਹੀ ਲੰਘਾਈ ਜਾਵਾਂਗੇ ਜੀ। ਹਾਂਜੀ, ਇਹ ਦੋ ਰੰਗਾ ਬੁਣਿਆ ਬਹੁਤ ਸੋਹਣਾ ਲੱਗਦਾ ਜੀ। ਆਪਾਂ ਇੱਕ ਰੰਗ ਦਾ ਵੀ ਬੁਣ ਸਕਦੇ ਹਾਂ। ਹਾਂਜੀ, ਜਿਹੜਾ ਫਰੋਜੀ ਹੈ ਜੀ, ਇਹ ਐਂ ਵਿੱਚ ਨੂੰ ਲੰਘਾਉਣਾ ਆ, ਨੀਚੇ ਵਾਲਾ ਆਪਾਂ ਨੇ ਐਂ ਉੱਪਰ ਲੈ ਜਾਣਾ। ਫਿਰ ਆ ਇੱਧਰਲਾ ਲੜ ਇੱਧਰ ਨੂੰ, ਇੱਧਰਲਾ ਇੱਧਰ ਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਇਹ ਨਾਲਾ ਬੁਣੀ ਜਾਵਾਂਗੇ। ਆਪਾਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਵਾਰੀ ਹੋਰ ਦੱਸਦੇ ਹਾਂ। ਆਹ ਜਿਹੜਾ ਉੱਪਰਲਾ ਲੜ ਹੈ ਇਹ ਨੀਚੇ ਆ, ਨੀਚੇ ਵਾਲੇ ਨੂੰ ਆਪਾਂ ਉੱਪਰ ਲੈ ਜਾਵਾਂਗੇ ਜੀ। ਆ ਵੀ ਇੱਧਰਲਾ ਸੱਜੇ ਵਾਲਾ ਖੱਬੇ, ਖੱਬੇ ਵਾਲਾ ਸੱਜੇ ਲੈ ਜਾਵਾਂਗੇ ਜੀ, ਜਿਹੜਾ ਕਰੀਮ ਦਾ। ਆ ਉੱਪਰਲਾ ਫਰੋਜੀ ਨੀਚੇ ਆ, ਨੀਚੇ ਵਾਲਾ ਆਪਾਂ ਉੱਪਰ ਲੈ ਜਾਵਾਂਗੇ ਜੀ।
ਆਹ ਜਿਹੜਾ ਜੀ ਸੱਜੇ ਵਾਲੇ ਖੱਬੇ ਨੂੰ ਕਰ ਦਾਂਗੇ, ਖੱਬੇ ਵਾਲਾ ਸੱਜੇ ਨੂੰ ਕਰ ਦਾਂਗੇ। ਇਸ ਤਰ੍ਹਾਂ ਇਹ ਆਪਣਾ ਨਾਲਾ ਬਣੀ ਜਾਊਗਾ ਜੀ। ਘਰ ਦੇ ਬੁਣੇ ਨਾਲੇ ਬਹੁਤ ਵਧੀਆ ਰਹਿੰਦੇ ਨੇ ਜੀ, ਮੁਲਾਇਮ ਹੁੰਦੇ ਨੇ, ਨਰਮ ਹੁੰਦੇ ਨੇ। ਬਹੁਤ ਸੌਖੇ ਤੇ ਆਸਾਨੀ ਨਾਲ ਬਣ ਜਾਂਦੇ ਨੇ। ਹਾਂਜੀ, ਆਪਾਂ ਫੇਰ ਦੱਸਦੇ ਹਾਂ ਜੀ ਤੁਹਾਨੂੰ। ਆਹ ਜਿਹੜਾ ਜੋੜ ਆ ਗਿਆ ਜੀ, ਇਹਨੂੰ ਵੀ ਆਪਾਂ ਐਂ ਵਿੱਚ ਕਰੀ ਜਾਵਾਂਗੇ। ਜੇ ਨਹੀਂ ਠੀਕ ਆਊਗਾ ਜੀ, ਆਪਾਂ ਬਾਅਦ ਵਿੱਚ ਇਹਨੂੰ ਕੈਂਚੀ ਨਾਲ ਕੱਟ ਦਾਂਗੇ। ਹਾਂਜੀ, ਦੋ ਰੰਗਾ ਬੁਣਿਆ ਬਹੁਤ ਸੋਹਣਾ ਲੱਗਦਾ ਜੀ। ਹਾਂਜੀ, ਅੱਗੇ ਆਪਣੀ ਪੁਰਾਣੀਆਂ ਜੀ ਬੀਬੀਆਂ ਸਾਰੀਆਂ ਘਰੇ ਹੀ ਬੁਣ ਕੇ ਪਾਉਂਦੀਆਂ ਸੀਗੀਆਂ ਜੀ। ਹੁਣ ਆਪਾਂ ਅੱਜ ਕੱਲ੍ਹ ਬਾਜ਼ਾਰੋਂ ਲਿਆ ਕੇ ਪਾਉਂਦੇ ਹਾਂ। ਹਾਂਜੀ, ਹੁਣ ਆਪਣਾ ਵੱਡਾ ਹੋ ਗਿਆ ਜੀ, ਆਪਾਂ ਇਹਨੂੰ ਐਂ ਅੰਗੂਠੇ ਦੇ ਉੱਪਰ ਦੀ ਲਪੇਟ ਲਾਂਗੇ। ਹੁਣ ਇਹ ਆਪਣਾ ਲੜ ਐਂ ਛੋਟਾ ਹੋ ਜੂਗਾ। ਹਾਂਜੀ, ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ ਨਾਲਾ ਕਿਵੇਂ ਬਣਨਾ ਜੀ। ਆਹ ਜਿਹੜਾ ਫਰੋਜੀ ਦਾ ਉੱਪਰਲਾ ਲੜਾ ਜੀ, ਇਹਨੂੰ ਆਪਾਂ ਨੀਚੇ ਕਰ ਲਾਂਗੇ, ਜਿਹੜਾ ਨੀਚੇ ਵਾਲਾ ਇਹਨੂੰ ਆਪਾਂ ਐਂ ਉੱਪਰ ਲੈ ਜਾਂਗੇ। ਆਹ ਜਿਹੜਾ ਦੂਜਾ ਕਰੀਮ ਆ ਜੀ, ਇਹ ਵੀ ਇੱਧਰਲੇ ਪਾਸੇ ਵਾਲਾ ਇੱਧਰ ਕਰ ਦਾਂਗੇ, ਇੱਧਰਲੇ ਵਾਲਾ ਆਪਾਂ ਇੱਧਰ ਕਰ ਦਾਂਗੇ। ਹਾਂਜੀ, ਬਹੁਤ ਸੌਖਾ ਤੇ ਆਸਾਨੀ ਨਾਲ ਬਣ ਜਾਂਦਾ ਜੀ।
ਪੰਜ ਸੱਤ ਮਿੰਟ ਦੇ ਵਿੱਚ ਹੀ ਜੀ ਨਾਲਾ ਬਣ ਕੇ ਆਪਣਾ ਤਿਆਰ ਹੋ ਜਾਂਦਾ। ਹਾਂਜੀ, ਆਪਾਂ ਫੇਰ ਦੱਸਦੇ ਤੁਹਾਨੂੰ, ਆ ਨੀਚੇ ਵਾਲਾ ਉੱਪਰ ਲੈ ਜਾਂਗੇ, ਉੱਪਰ ਵਾਲਾ ਜਿਹੜਾ ਫਰੋਜੀ ਆ ਇਹਨੂੰ ਨੀਚੇ ਲੈ ਆਵਾਂਗੇ। ਹੁਣ ਜੀ ਆਪਾਂ ਜਿਹੜਾ ਕਰੀਮ ਵਾਲਾ ਸੱਜੇ ਵਾਲਾ ਖੱਬੇ ਨੂੰ ਕਰ ਦਾਂਗੇ, ਖੱਬੇ ਵਾਲਾ ਸੱਜੇ ਨੂੰ ਕਰੀ ਜਾਵਾਂਗੇ। ਹਾਂਜੀ, ਆਈਂ ਆਪਾਂ ਬੁਣੀ ਜਾਵਾਂਗੇ। ਇਹ ਨਾਲਾ ਬਹੁਤ ਛੇਤੀ ਬਣ ਕੇ ਤਿਆਰ ਹੁੰਦਾ ਜੀ। ਬੁਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਜੀ। ਹਾਂਜੀ, ਆਪਾਂ ਕਿਸੇ ਪੀੜ੍ਹੀ ਦੇ ਨਾਲ ਜਾਂ ਕੁਰਸੀ ਦੇ ਨਾਲ ਬੰਨ੍ਹ ਕੇ ਵੀ ਬੁਣ ਸਕਦੇ ਹਾਂ, ਪਰ ਇਹ ਜੇ ਆਪਾਂ ਪੈਰ ਦੇ ਅੰਗੂਠੇ 'ਤੇ ਲਪੇਟਦੇ ਹਾਂ ਜੀ, ਫਿਰ ਜ਼ਿਆਦਾ ਵਧੀਆ ਬਣਦਾ, ਨਾਲੇ ਟਾਈਟ ਰਹਿੰਦਾ ਅਤੇ ਢਿੱਲਾ ਨਹੀਂ ਹੁੰਦਾ। ਹਾਂਜੀ, ਨਾਲਾ ਆਪਣਾ ਬੁਣਿਆ ਗਿਆ ਜੀ। ਹੁਣ ਇੱਥੋਂ ਆਪਾਂ ਧਾਗਾ ਘੁਮਾ ਕੇ ਜੋੜ ਲਾ ਲਾਂਗੇ। ਇੱਥੇ ਇੱਕ ਗੱਠ ਹੋਰ ਦੇ ਲਾਂਗੇ ਜੀ। ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਆਪਾਂ ਤੁਹਾਨੂੰ ਹੱਥ ਦੇ ਉੱਤੇ ਲਪੇਟ ਕੇ ਦਿਖਾਉਂਦੇ ਹਾਂ ਜੀ। ਦੇਖੋ, ਨਾਲਾ ਬੁਣਿਆ ਦੋ ਰੰਗਾ ਕਿੰਨਾ ਸੋਹਣਾ ਲੱਗਦਾ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਜੀ ਉਰੇ ਨਾਲਾ ਬੁਣ ਕੇ ਐਂਡ ਦੇ ਵਿੱਚ ਇੱਥੇ ਹੈਡ ਵੱਟਦੇ ਹੁੰਦੇ ਨੇ ਜੀ, ਆਪਾਂ ਤੁਹਾਨੂੰ ਫਿਰ ਉਹ ਵੀ ਬੁਣ ਕੇ ਜੀ ਅਗਲੇ ਪਾਰਟ ਦੇ ਵਿੱਚ ਦੱਸਾਂਗੇ। ਆ ਉਹਦੇ ਲਈ ਆਪਾਂ ਨੇ ਇੰਨਾ ਕੁ ਛੱਡ ਲਿਆ ਜੀ, ਬੁਣ ਕੇ ਜਿਹੜਾ ਵਾਧੂ ਹੋਊਗਾ ਉਹ ਆਪਾਂ ਕੱਟ ਦਾਂਗੇ ਜੀ। ਹਾਂਜੀ, ਬਹੁਤ ਸੋਹਣਾ ਲੱਗਦਾ ਜੀ ਦੋ ਰੰਗਾ ਨਾਲਾ ਬੁਣਿਆ ਹੋਇਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ, ਜ਼ਰੂਰ ਨਾਲਾ ਬੁਣਿਓ। ਹਾਂਜੀ, ਇਹ ਗੋਲ ਨਾਲਾ। ਹਾਂਜੀ, ਇਹ ਪਾਇਆ ਹੋਇਆ ਵੀ ਜੀ ਬਹੁਤ ਮੁਲਾਇਮ ਰਹਿੰਦਾ, ਬਹੁਤ ਸੌਫਟ ਰਹਿੰਦਾ ਜੀ। ਤੁਸੀਂ ਬਣਾ ਕੇ ਪਾਇਓ, ਜ਼ਰੂਰ ਟਰਾਈ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।